ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਵਲੀਵਾਲ ਤੋਂ ਬਹੁਤ ਹੀ ਮਾੜੀ ਖਬਰ ਹੈ, ਜਿੱਥੋਂ ਦੇ ਦੋ ਨੌਜਵਾਨਾਂ ਦੀ ਦਰਿਆ 'ਚ ਨਹਾਉਣ ਦੌਰਾਨ ਮੌਤ ਹੋ ਗਈ। ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦੇ ਦੱਸਣ ਮੁਤਾਬਕ ਨਹਾਉਣ ਲਈ ਦਰਿਆ ਦੇ ਪਾਣੀ ਵਿੱਚ ਉਤਰੇ ਦੋਵੇਂ ਨੌਜਵਾਨ ਡੁੱਬ ਗਏ, ਜਿਨ੍ਹਾਂ ਚੋਂ ਸ਼ੁਭਪ੍ਰੀਤ ਸਿੰਘ ਉਮਰ 29 ਸਾਲ ਦੀ ਲਾਸ਼ ਤਾਂ ਬਰਾਮਦ ਹੋ ਗਈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦੁਪਹਿਰੇ 2 ਵਜੇ ਜ਼ਿਆਦਾ ਗਰਮੀ ਤੋਂ ਰਾਹਤ ਪਾਉਣ ਲਈ ਦੋਵੇਂ ਗਹਿਰੇ ਦੋਸਤ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਵਿੱਚ ਨਹਾਉਣ ਗਏ ਸਨ। ਨਹਾਉਣ ਸਮੇਂ ਅਚਾਨਕ ਗੁਰਮੀਤ ਡੁੱਬਣ ਲੱਗਾ ਤਾਂ ਸ਼ੁਭਪ੍ਰੀਤ ਸਿੰਘ ਨੇ ਉਸ ਨੂੰ ਬਚਾਉਣ ਦਾ ਯਤਨ ਕੀਤਾ ਤਾਂ ਉਹ ਵੀ ਗਹਿਰੇ ਪਾਣੀ ਦੀ ਚਪੇਟ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਨੇੜਲੇ ਪਿੰਡ ਦੇ ਗੋਤਾਖੋਰ ਮਲਕੀਤ ਸਿੰਘ ਉਰਫ ਮੀਤਾ ਸ਼ਿਕਾਰੀ ਨੇ ਦਰਿਆ ਵਿੱਚ ਛਾਲ ਮਾਰ ਕੇ ਸ਼ੁਭਪ੍ਰੀਤ ਸਿੰਘ ਦੀ ਲਾਸ਼ ਨੂੰ ਤਾਂ ਬਾਹਰ ਕੱਢ ਲਿਆ, ਪਰ ਦੂਸਰੇ ਨੌਜਵਾਨ ਗੁਰਮੀਤ ਸਿੰਘ ਦਾ ਕੋਈ ਸੁਰਾਗ ਨਾ ਲੱਗਾ। ਤਾਂ ਗੋਤਾਖੋਰਾਂ ਵੱਲੋਂ ਗੁਰਮੀਤ ਸਿੰਘ ਦੀ ਲਾਸ਼ ਦੀ ਤਲਾਸ਼ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਕਾਫੀ ਪੜ੍ਹਿਆ ਲਿਖਿਆ ਤੇ ਹੋਣਹਾਰ ਸ਼ੁਭਪ੍ਰੀਤ ਘਰ 'ਚ ਹੀ ਆਨਲਾਈਨ ਦਾ ਕੰਮ ਕਰਦਾ ਸੀ, ਜਦਕਿ ਗੁਰਮੀਤ ਸਿੰਘ ਪਿੰਡ ਵਿੱਚ ਹੀ ਮੋਬਾਈਲਾਂ ਅਤੇ ਮਰੀਨ ਟਰਾਂਸਪੋਰਟ ਦਾ ਕੰਮ ਕਰਦਾ ਸੀ, ਜਿਸ ਦੀਆਂ ਛੋਟੀਆਂ-ਛੋਟੀਆਂ ਦੋ ਧੀਆਂ ਹਨ। ਸਾਰੇ ਪਿੰਡ 'ਚ ਗਮ ਦਾ ਮਾਹੌਲ ਹੈ।
ਜੀ ਗੁਰਮੀਤ ਸਿੰਘ ਮੇਰਾ ਨਾਮ ਆ ਜੀ।
ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ।
ਅੱਛਾ ਜੀ।
ਇਹ ਨਹਾਉਣ ਆਏ ਸੀਗੇ ਜੀ ਉਰੇ।
ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਜੀ। ਇਹ ਵਿੱਚ ਡੁੱਬ ਗਏ ਜੀ ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੀ, ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ।
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ?
ਸ਼ੁਭਪ੍ਰੀਤ ਵਲੀਵਾਲ ਪਿੰਡ ਜੀ।
ਅੱਛਾ, ਵਧੀਆ ਪਿੰਡ।
ਹਾਂ, ਇਹ ਰਾਜੂ ਵਿੱਚ ਹੈ ਜੀ ਹਜੇ।
ਦੂਜਾ ਲੱਭ ਨਹੀਂ ਰਿਹਾ?
ਨਹੀਂ ਲੱਭਿਆ ਜੀ।
ਕੀ ਨਾਂ ਜੀ ਤੁਹਾਡਾ?
ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ।
ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਮੰਡ ਚੌਂਤਾ ਜੀ।
ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ।
ਕੀ ਨਹਾਣ ਆਏ ਸੀ ਇਹ?
ਨਹਾਉਣ ਆਉਂਦੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼।
ਅੱਛਾ।
ਇੱਕ ਮੇਰੇ ਖਿਆਲ ਇੱਥੇ ਹੀ ਆ।
ਇੱਧਰ ਨੂੰ ਰੱਖ।
ਤੇ ਹੋਇਆ ਕਿੱਦਾਂ ਫਿਰ, ਤੁਸੀਂ ਕੀ ਕੀਤਾ ਫਿਰ ਉਹਨੂੰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ।
ਅੱਛਾ, ਫਿਰ ਤੁਸੀਂ
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ ਸੀ, ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ।
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਸ਼ੁਭਪ੍ਰੀਤ।
ਸ਼ੁਭਪ੍ਰੀਤ ਦੇ ਪਿੰਡ ਦਾ।
ਅੱਛਾ, ਨਾ ਸ਼ੁਭਪ੍ਰੀਤ ਜਿਹੜਾ ਕੱਢਿਆ ਬਾਹਰ, ਉਹਦੀ ਡੈਥ ਹੋ ਚੁੱਕੀ ਸੀਗੀ?
ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ।
ਅੱਛਾ ਅੱਛਾ।
ਇੰਨਾ ਚਿਰ।
ਤੇ ਇੱਕ ਦੂਜਾ ਮੁੰਡਾ?
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ।
ਉਹਦੇ ਵਿੱਚ ਉਹ ਲੱਭ ਨਹੀਂ ਰਿਹਾ। ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ। ਉਹ ਲੱਭਿਆ ਨਹੀਂ ਹਜੇ ਤੱਕ?
ਚੱਲਿਆ ਫੇਰ ਲੱਗ
ਦੁਬਾਰਾ ਫਿਰ ਛਾਲ ਮਾਰ ਲੱਗੇ, ਦੇਖਣ
ਦੁਬਾਰਾ ਫਿਰ
ਪਾਣੀ ਪੂਣੀ ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ।
ਲੱਗੇ, ਲੱਭਣ ਲੱਗੇ। ਹੁਣ ਤੱਕ ਕਿੰਨੇ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕੁ ਬੰਦੇ ਬਚਾ ਚੁੱਕੇ ਹੋ? ਜਿਉਂਦੇ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ 15 ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ। 2-2 ਲੱਖ ਦਿੰਦੇ ਆ, ਨਹੀਂ ਲਿਆ।
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ?
ਪੈਸਾ ਨਹੀਂ ਜੀ ਲੈਣਾ।
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ।
ਮੈਂ ਕਹਿੰਦਾ ਅੰਤਿਮ 300 ਦੇ ਉੱਤੇ ਕੱਢਤੀ ਜੀ।
ਅੱਛਾ ਅੱਛਾ।
ਪੈਸਾ ਨਹੀਂ ਲੈਣਾ ਕੋਈ ਵੀ।
ਠੀਕ।
ਤੇ
ਗੁਰਜੀਤ ਸਿੰਘ ਹੈ ਜੀ।
ਪਿੰਡ?
ਪਿੰਡ ਬੱਲੀ ਵਾਲਾ ਜੀ।
ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ 1 ਵਜੇ ਨਹਾਉਣ ਆਏ ਸੀਗੇ ਜੀ ਇੱਥੇ। ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ?
ਇਹ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ।
ਕੀ ਨਾਮ ਸੀ ਜੀ?
ਤੇ ਇੱਕ ਦਾ ਰਾਜਵਿੰਦਰ, ਰਾਜੂ ਤੇ ਇੱਕ ਸ਼ੁਭਪ੍ਰੀਤ ਸਿੰਘ ਜੀ।
ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਸ਼ੁਭਪ੍ਰੀਤ ਦੀ ਜੀ।
ਲੱਭੀ ਹੈ ਜੀ? ਠੀਕ ਹੈ ਜੀ। ਕੋਈ ਪਹਿਲਾਂ ਤਾਂ ਏਦਾਂ ਮਾਮਲਾ ਤਾਂ ਨਹੀਂ ਹੈ ਪਿੰਡ?
ਨਹੀਂ ਜੀ ਨਹੀਂ, ਪਹਿਲਾਂ ਕੋਈ ਮਾਮਲਾ ਨਹੀਂ ਹੋਇਆ ਜੀ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਹੈ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ। ਤੇ ਨਾਲ ਤਿੰਨ ਮੁੰਡੇ ਦੋਸਤ ਉਹਦੇ ਹੋਰ ਸੀਗੇ ਜੀ। ਤੇ ਨਹਾਉਂਦੇ ਸਮੇਂ ਦੋ ਮੰਨ ਲਓ ਵੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਕੰਮ ਕਰ ਜੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ ਚ ਆ ਜੀ।
ਹਾਂਜੀ।
ਤੇ ਸਿਸਟਰ ਹੋ ਰਹੀ ਆ, ਸਿਸਟਰ ਮੈਰਿਡ ਆ।
ਠੀਕ ਹੈ।
ਹਾਂਜੀ।